ਨਰੇਗਾ ਮਜ਼ਦੂਰਾਂ ਨੇ ਡੀਸੀ ਫਾਜ਼ਿਲਕਾ ਦਾ ਸੱਤਵੀਂ ਵਾਰ ਫੂਕਿਆ ਪੁੱਤਲਾ।
ਕਈ ਵਾਰ ਮੀਟਿੰਗਾਂ ਕਰ ਚੁੱਕੀ ਹੈ ਡੀਸੀ ਮੈਡਮ। ਇੱਥੇ ਮੈਡਮ ਡੀਸੀ ਨਰੇਗਾ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਸੁਣ ਰਹੀ। ਮੈਡਮ ਵੀ ਜਿਹੜੀ ਨਰੇਗਾ ਮਜ਼ਦੂਰਾਂ ਦੇ ਹੱਕ ਖਾ ਰਹੀ ਹੈ। ਨਰਿੰਦਰਪਾਲ ਸਮਣਾ ਹੈ, ਉਹਦਾ ਝੋਲਾ ਚੱਕ ਲੈਣਾ ਚਾਹੀਦਾ ਕਿਉਂ?
ਕਿਉਂਕਿ ਜਿਹੜਾ ਫੈਸਲਾ ਕਰ ਲਿਆ ਜਾਂਦਾ ਹੈ, ਉਹਨੂੰ ਲਾਗੂ ਨਹੀਂ ਕੀਤਾ ਜਾਂਦਾ।
ਮਜ਼ਦੂਰਾਂ ਨੇ ਤੈਅ ਕਰਨਾ ਹੁੰਦਾ ਵੀ ਸਾਡਾ ਮੇਟ ਕੌਣ ਹੋਏਗਾ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਏਟਕ ਪੰਜਾਬ ਬਲਾਕ ਫਾਜ਼ਿਲਕਾ ਦੇ ਪ੍ਰਧਾਨ ਕੁਲਦੀਪ ਬੱਖੂ ਸ਼ਾਹ ਅਤੇ ਸਕੱਤਰ ਹਰਦੀਪ ਮੰਡੀ ਹਜ਼ੂਰ ਸਿੰਘ ਦੀ ਅਗਵਾਈ ਵਿੱਚ ਅੱਜ ਭਗਵਾਨ ਮਹਾਵੀਰ ਜੈਨ ਚੌਂਕ ਫਾਜ਼ਿਲਕਾ ਵਿਖੇ ਡੀਸੀ ਫਾਜ਼ਿਲਕਾ ਅਮਰਪ੍ਰੀਤ ਕੌਰ ਸੰਧੂ ਦਾ ਪੁੱਤਲਾ ਫੂਕਣ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਡੀਸੀ ਮੈਡਮ ਨਰੇਗਾ ਮਜ਼ਦੂਰਾਂ ਨੂੰ ਨਰੇਗਾ ਕਾਨੂੰਨ ਮੁਤਾਬਕ ਕੰਮ ਨਹੀਂ ਦੇ ਰਹੇ ਹਨ ਅਤੇ ਨਾ ਹੀ ਕਾਨੂੰਨ ਮੁਤਾਬਕ ਮੇਟ ਰਜਿਸਟਰ ਕੀਤੇ ਜਾ ਰਹੇ। ਉਹਨਾਂ ਕਿਹਾ ਕਿ ਇਸ ਦੇ ਪਿੱਛੇ ਇੱਕ ਵੱਡੇ ਪੱਧਰ ਤੇ ਕੁਰਪਸ਼ਨ ਦਾ ਬੋਲਬਾਲਾ ਨਜ਼ਰ ਆਉਂਦਾ ਹੈ। ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰਾਂ ਦੇ ਮਸਟਰੋਲ ਜਾਰੀ ਕਰਨ ਤੋਂ ਪਹਿਲਾਂ ਨਰੇਗਾ ਮਜ਼ਦੂਰਾਂ ਤੋਂ ਪੈਸੇ ਦਾ ਲੈਣ ਦੇਣ ਕੀਤਾ ਜਾਂਦਾ ਹੈ। ਸਾਡੀ ਯੂਨੀਅਨ ਦੇ ਵਰਕਰ ਪੈਸਾ ਨਹੀਂ ਦਿੰਦੇ, ਇਹੀ ਕਾਰਨ ਹੈ ਕਿ ਡੀਸੀ ਮੈਡਮ ਸਾਡੇ ਮਜ਼ਦੂਰਾਂ ਦਾ ਕਾਨੂੰਨ ਮੁਤਾਬਕ ਕੰਮ ਨਹੀਂ ਦੇ ਰਹੇ ਹਨ। ਅਤੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਤੱਕ ਨਰੇਗਾ ਮਜ਼ਦੂਰਾਂ ਨੂੰ ਕਾਨੂੰਨ ਮੁਤਾਬਕ ਕੰਮ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਡੀਸੀ ਮੈਡਮ ਦੇ ਇਸੇ ਤਰ੍ਹਾਂ ਪੁਤਲਾ ਫੂਕ ਪ੍ਰਦਰਸ਼ਨ ਜਾਰੀ ਰੱਖਾਂਗੇ।
ਮੈਂ ਕਾਮਰੇਡ ਕੁਲਦੀਪ ਬੱਖੂ ਸ਼ਾਹ, ਨਰੇਗਾ ਰੋਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ। ਅਸੀਂ ਪਿਛਲੇ ਲੰਮੇ ਸਮੇਂ ਤੋਂ ਨਰੇਗਾ ਮਜ਼ਦੂਰਾਂ ਦੀ ਮੰਗਾਂ ਨੂੰ ਲੈ ਕੇ ਜਿਹੜਾ ਡੀਸੀ ਫਾਜ਼ਿਲਕਾ ਵਿਰੁੱਧ ਸੰਘਰਸ਼ ਵਿੱਢਿਆ ਹੋਇਆ ਹੈ, ਕਿਉਂਕਿ ਲਗਾਤਾਰ ਦੋ ਤਿੰਨ ਮਹੀਨੇ ਇਹਦੇ ਸਾਨੂੰ ਪੁਤਲੇ ਸਾੜਦਿਆਂ ਮੈਡਮ ਦੇ ਹੋ ਗਏ, ਜਿਹੜੀ ਸਾਡੀ ਬਿਲਕੁਲ ਇੱਕ ਪਰਸੈਂਟ ਵੀ ਕਿਤੇ ਇਹਨੇ ਸੁਣਵਾਈ ਨਹੀਂ ਕੀਤੀ। ਕਿਉਂਕਿ ਅਸੀਂ ਐਜ ਏ ਕਾਨੂੰਨ ਮੁਤਾਬਕ, ਨਰੇਗਾ ਐਕਟ ਦੇ ਮੁਤਾਬਕ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਦੇ ਹੱਕਾਂ ਦੀ ਗੱਲ ਕਰ ਰਹੇ ਹਾਂ। ਅਸੀਂ ਚਾਹੁੰਦੇ ਸੀ ਨਰੇਗਾ ਮਜ਼ਦੂਰਾਂ ਦੀ ਗਿਣਤੀ ਮੁਤਾਬਕ ਉਹਨਾਂ ਦੇ ਜਿਹੜੇ ਮਰਜ਼ੀ ਦੇ ਮੇਟ ਚੁਣੇ ਜਾਣ ਹਰ ਪਿੰਡ ਦੇ ਵਿੱਚ, ਕਿਉਂਕਿ ਨਰੇਗਾ ਮਜ਼ਦੂਰਾਂ ਨੂੰ ਹੱਕ ਹੈ ਵੀ ਆਪਣਾ ਉਹ ਮੇਟ ਚੁਣ ਸਕਦਾ ਹੈਗਾ। ਪਰ ਇੱਥੇ ਮੈਡਮ ਡੀਸੀ ਨਰੇਗਾ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਸੁਣ ਰਹੀ। ਪਿਛਲੇ ਲੰਮੇ ਸਮੇਂ ਤੋਂ ਅਸੀਂ ਕਾਫੀ ਸਮਾਂ ਹੋ ਗਿਆ, ਕਦੀ ਡੀਸੀ ਏਡੀਸੀ ਸਾਹਿਬ ਨਾਲ ਮੀਟਿੰਗਾਂ ਕਰਾ ਦਿਓ, ਕਰ ਲਓ ਜੀ, ਤੁਹਾਡੀਆਂ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰ ਦਾਂਗੇ। ਕਿਉਂਕਿ ਪਿਛਲੇ ਸਮੇਂ ਜਦੋਂ ਅਸੀਂ ਪੁਲ ਜਾਮ ਰੱਖਿਆ ਸੀਗਾ ਫਲਾਈਓਵਰ ਫਾਜ਼ਿਲਕਾ ਦਾ, ਤਾਂ ਉਸ ਸਮੇਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਪਿੰਡ ਦੇ ਵਿੱਚ ਗ੍ਰਾਮ ਸਭਾ ਕਰਕੇ ਤੁਹਾਡੇ ਮੇਟ ਚੁਣ ਦੇਵਾਂਗੇ ਤੇ ਤੁਹਾਡੇ ਜਿਹੜੇ ਡਿਮਾਂਡਾਂ ਦਿੱਤੀਆਂ ਨੇ ਕੰਮ ਦੀਆਂ, ਅਸੀਂ ਉਹਨਾਂ ਡਿਮਾਂਡਾਂ ਮੁਤਾਬਕ ਤੁਹਾਡਾ ਕੰਮ ਵੀ ਕੱਢ ਦਾਂਗੇ। ਪਰ ਉਹਦੇ ਤੇ ਅਮਲ ਨਾ ਕਰਕੇ ਹਰ ਪਿੰਡ ਦੇ ਵਿੱਚ ਜਿਹੜੇ ਸਰਪੰਚ, ਜਿਹੜੇ ਲੋਟੂ ਸਰਪੰਚ ਹੈਗੇ ਆ, ਉਹ ਗੜਬੜ ਕਰ ਰਹੇ ਹਨ। ਉਹਨਾਂ ਨੇ ਜਿੱਥੇ ਜਿੱਥੇ ਵੀ ਗ੍ਰਾਮ ਸਭਾ ਹੈਗੀਆਂ ਸੀਗੀਆਂ, ਉਹਨਾਂ ਨੇ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਉਹਨਾਂ ਨਾਲ ਮਿਲੀ ਭੁਗਤ ਕਰਕੇ, ਲੜਾਈ ਝਗੜੇ ਕਰਕੇ ਤੇ ਜਿਹੜੇ ਸਾਡੇ ਨਰੇਗਾ ਰੋਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਜਿਹੜੇ ਮਜ਼ਦੂਰ ਸੀਗੇ ਉਹਨਾਂ ਦੇ ਮੇਟ ਨਹੀਂ ਬਣਨ ਦਿੱਤੇ, ਰਜਿਸਟਰਡ ਨਹੀਂ ਹੋਣ ਦਿੱਤੇ। ਤਾਂ ਲੰਮੇ ਸਮਾਂ ਤੋਂ ਮੰਗ ਪੱਤਰ ਦਿੰਦੇ ਆ ਰਹੇ ਹਾਂ ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਸੱਤਵਾਂ ਪੁਤਲਾ ਡੀਸੀ ਮੈਡਮ ਦਾ ਇੱਥੇ ਪੁਰਾਣਾ ਸਿਨੇਮਾ ਚੌਂਕ ਮਹਾਵੀਰ ਚੌਂਕ ਦੇ ਵਿੱਚ ਫੂਕਣ ਜਾ ਰਹੇ ਹਾਂ, ਕਿਉਂਕਿ ਇਹ ਲੰਮੇ ਸਮੇਂ ਤੋਂ ਡੀਸੀ ਜਿਹੜੇ ਇੱਥੋਂ ਦੇ ਨਰੇਗਾ ਪ੍ਰਸ਼ਾਸਨਿਕ ਅਧਿਕਾਰੀ ਹਨ ਥੱਲੜੇ ਤੇ ਜਿਹੜੇ ਪਿੰਡਾਂ ਦੇ ਜਿਹੜੇ ਕਰਪਟ ਸਰਪੰਚ ਹਨ, ਜਿਨ੍ਹਾਂ ਕੋਲ ਲਗਭਗ ਦਸ ਦਸ ਸਾਲ ਹੋ ਗਏ ਰਿਸ਼ਵਤ ਇਕੱਠੀ ਕਰਕੇ ਇਹ ਮੈਡਮ ਡੀਸੀ ਨੂੰ ਦੇ ਰਹੇ ਨੂੰ, ਤੇ ਡੀਸੀ ਮੈਡਮ ਵੀ ਜਿਹੜੀ ਨਰੇਗਾ ਮਜ਼ਦੂਰਾਂ ਦੇ ਹੱਕ ਖਾ ਰਹੀ ਹੈ ਤੇ ਬਿਲਕੁਲ ਨਾ ਪੱਤਰਕਾਰਾਂ ਦੀ ਗੱਲ ਸੁਣ ਸੁਣ ਰਹੀ ਹੈ, ਕਿਉਂਕਿ ਪੱਤਰਕਾਰ ਜਿਹੜੇ ਸਾਡੇ ਸਮਾਜ ਦਾ ਚੌਥਾ ਥੰਮ ਹੈਗੇ ਨੂੰ, ਉਹਨਾਂ ਦੇ ਜਦੋਂ ਸਵਾਲ ਜਵਾਬ ਕਰਨ ਜਾਂਦੇ ਹਨ ਤਾਂ ਉਹਨਾਂ ਦੀ ਵੀ ਗੱਲ ਨਹੀਂ ਸੁਣਦੀ, ਨਾ ਉਹਨਾਂ ਨੂੰ ਕੋਈ ਅੱਗੋਂ ਜਵਾਬ ਦਿੰਦੀ ਹੈ ਤੇ ਨਾ ਉਹਨਾਂ ਦੀ ਕੋਈ ਸੁਣਵਾਈ ਕਰਦੀ ਹੈ। ਇਸ ਤਰ੍ਹਾਂ ਹੀ ਸਾਡੇ ਨਰੇਗਾ ਮਜ਼ਦੂਰ ਯੂਨੀਅਨ ਔਰ ਪਾਰਟੀ ਦੇ ਆਗੂਆਂ ਤੱਕ ਦਾ ਨਾ ਫੋਨ ਅਟੈਂਡ ਕਰੇ, ਨਾ ਉਹਨਾਂ ਦੀ ਕੋਈ ਸੁਣਵਾਈ ਕਰੇ। ਅਸੀਂ ਇਸ ਕਰਪਟ ਡੀਸੀ ਫਾਜ਼ਿਲਕਾ ਅਮਰਪ੍ਰੀਤ ਕੌਰ ਸੰਧੂ ਨੂੰ ਇੱਥੇ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨੂੰ ਇੱਥੋਂ ਇਹ ਅਹੁਦਾ ਛੱਡ ਕੇ ਜਿਹੜਾ ਇੱਥੋਂ ਦਾ ਨਰਿੰਦਰਪਾਲ ਸਮਣਾ ਹੈ ਉਹਦਾ ਝੋਲਾ ਚੱਕ ਲੈਣਾ ਚਾਹੀਦਾ, ਕਿਉਂਕਿ ਉਹ ਵੀ ਰਿਸ਼ਵਤ ਇਕੱਠੀ ਕਰਨ ਤੇ ਲੱਗਾ ਹੋਇਆ ਹੈ। ਗਰੀਬਾਂ ਮਜ਼ਦੂਰਾਂ ਦੇ ਹੱਕ ਖਾ ਕੇ ਤੇ ਉਹ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਹੈ ਹੇਰਾਫੇਰੀ, ਤੇ ਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਚੁੱਲ੍ਹੇ ਬੁੱਝੇ ਪਏ ਆ। ਅਸੀਂ ਉਹਨਾਂ ਚੁੱਲ੍ਹਿਆਂ ਨੂੰ ਬਾਲਣ ਦੀ ਕੋਸ਼ਿਸ਼ ਕਰਨ ਵਜੋਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਇੱਥੇ ਕੋਈ ਚੰਗਾ ਅਫਸਰ ਲਾਇਆ ਜਾਵੇ ਤਾਂ ਜੋ ਗਰੀਬਾਂ ਮਜ਼ਦੂਰਾਂ ਦੇ ਚੁੱਲ੍ਹੇ ਬਲਦੇ ਕੀਤੇ ਜਾਣ।
ਹਾਂਜੀ।
ਅੱਜ ਅਸੀਂ ਫਾਜ਼ਿਲਕਾ ਡੀਸੀ ਮੈਡਮ ਅਮਰਪ੍ਰੀਤ ਫਾਜ਼ਿਲਕਾ ਦਾ ਜਿਹੜਾ ਸੱਤਵੀਂ ਵਾਰ ਪੁਤਲਾ ਫੂਕ ਰਹੇ ਹਾਂ। ਇਹ ਮਨਰੇਗਾ ਮਜ਼ਦੂਰਾਂ ਦੀਆਂ ਜਿਹੜੀਆਂ ਵੱਖਰੀਆਂ ਮੰਗਾਂ ਨੂੰ ਲੈ ਕੇ ਬਕਾਇਦਾ ਲੰਮੇ ਸਮੇਂ ਤੋਂ ਮੀਟਿੰਗਾਂ ਚੱਲ ਰਹੀਆਂ ਨੇ, ਕਿਉਂਕਿ ਜਿਹੜਾ ਫੈਸਲਾ ਕਰ ਲਿਆ ਜਾਂਦਾ ਹੈ ਉਹਨੂੰ ਲਾਗੂ ਨਹੀਂ ਕੀਤਾ ਜਾਂਦਾ, ਜਿਸ ਦੇ ਵਿਰੋਧ ਵਿੱਚ ਕਿਉਂਕਿ ਵਾਰ-ਵਾਰ ਅਸੀਂ ਜਿਹੜੇ ਆ ਪਹਿਲੇ ਮੀਟਿੰਗਾਂ ਵੀ ਕੀਤੀਆਂ, ਵਫਦ ਦੇ ਤੌਰ ਤੇ ਵੀ ਮਿਲੇ। ਜਦੋਂ ਮੀਟਿੰਗ ਕੀਤੀ ਜਾਂਦੀ ਤਾਂ ਉਹ ਕਹਿੰਦੇ ਜਲਦੀ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਕੇ ਤੁਹਾਡਾ ਨਰੇਗਾ ਮਜ਼ਦੂਰਾਂ ਦਾ ਕੰਮ ਵੀ ਕੱਢ ਦਿੱਤਾ ਜਾਵੇਗਾ ਔਰ ਪਾਰਦਰਸ਼ੀ ਢੰਗ ਨਾਲ ਮੇਟ ਬਣਾਏ ਜਾਣਗੇ। ਕਿਉਂਕਿ ਲਗਭਗ ਮਹੀਨਾ ਬੀਤ ਗਿਆ ਜਿਹੜਾ ਪਿਛਲੇ ਜਦੋਂ ਜੰਗ ਦੇ ਹਾਲਾਤ ਬਣੇ ਆ, ਪਰ ਡੀਸੀ ਮੈਡਮ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀ ਉਹਨਾਂ ਵਿੱਚੋਂ ਇੱਕ ਪਰਸੈਂਟ ਵੀ ਜਿਹੜੀਆਂ ਸਾਡੀਆਂ ਮੰਗਾਂ ਨੂੰ ਜਿਹੜਾ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਵਿਰੋਧ ਵਿੱਚ ਅਸੀਂ ਦੂਜਾ ਪੁਤਲਾ ਡੀਸੀ ਮੈਡਮ ਦਾ ਹੁਣ ਫੂਕ ਰਹੇ ਹਾਂ। ਪਹਿਲੇ ਜਿਹੜੇ ਪੰਜ ਪੁਤਲੇ ਫੂਕੇ ਸੀ, ਲਗਭਗ ਸੱਤਵਾਂ ਪੁਤਲਾ ਜਿਹੜਾ ਫਾਜ਼ਿਲਕਾ ਦੇ ਵਿੱਚ ਡੀਸੀ ਮੈਡਮ ਦਾ ਫੂਕਿਆ ਜਾ ਰਿਹਾ ਹੈ। ਅਸੀਂ ਅ, ਜਿਹੜਾ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਆਮ ਲੋਕਾਂ ਨੂੰ ਡੀਲ ਕਰਨਾ ਵੀ ਨਹੀਂ ਆਉਂਦਾ। ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੇ ਪੱਤਰਕਾਰ ਆ, ਉਹਨਾਂ ਦੇ ਨਾਲ ਵੀ ਜਿਹੜੀ ਉਹਨਾਂ ਨੂੰ ਬਕਾਇਦਾ ਵਰਸ਼ਨ ਨਾ ਦੇਣਾ, ਉਹਨਾਂ ਦੀ ਗੱਲਬਾਤ ਨਾ ਸੁਣਨਾ। ਕਿਸਾਨ ਜਥੇਬੰਦੀਆਂ ਜਿਹੜੇ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਨਾਲ ਵੀ ਜਿਹੜਾ ਇਹਦਾ ਵਿਵਹਾਰ ਠੀਕ ਨਹੀਂ ਹੈਗਾ, ਕਿਉਂਕਿ ਜਿਹੜਾ ਇਹ ਅਹੁਦਾ ਡੀਸੀ ਦਾ ਹੈ, ਕੁਰਸੀ ਹੈ, ਉਹਦੀ ਮਰਿਆਦਾ ਹੈ, ਅਸੀਂ ਉਹਨੂੰ ਸਤਿਕਾਰ ਕਰਦੇ ਹਾਂ, ਪਰ ਜਿਹੜਾ ਡੀਸੀ ਮੈਡਮ ਦਾ ਵਿਵਹਾਰ ਸਹੀ ਨਹੀਂ ਹੈਗਾ, ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਅ, ਜਿਹੜੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਇਹਦੇ ਅਹੁਦੇ ਤੋਂ ਪਾਸੇ ਕਰਕੇ ਇੱਥੇ ਯੋਗ ਕੋਈ ਅ, ਨਵਾਂ ਡੀਸੀ ਲਿਆ ਕੇ ਤੇ ਉਹਦੇ ਹੱਥ ਵਿੱਚ ਕਮਾਂਡ ਦੇਣੀ ਚਾਹੀਦੀ ਹੈ, ਜਿਹੜਾ ਆਮ ਲੋਕਾਂ ਨੂੰ ਇਨਸਾਫ ਮਿਲ ਸਕੇ। ਅਸੀਂ ਨਾਲੋਂ ਨਾਲ ਅ, ਪ੍ਰੈਸ ਦੇ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨਾ ਟਾਈਮ ਤੱਕ ਸਾਡੇ ਨਰੇਗਾ ਮਜ਼ਦੂਰਾਂ ਨੂੰ ਉਹਨਾਂ ਦੇ ਮੇਟ ਨਹੀਂ ਬਣਾਏ ਜਾਂਦੇ ਪਿੰਡਾਂ ਪਿੰਡਾਂ ਦੇ ਵਿੱਚ ਕਾਨੂੰਨ ਮੁਤਾਬਕ, ਔਰ ਕਾਨੂੰਨ ਮੁਤਾਬਕ ਕੰਮ ਜਿਹੜਾ ਹੈ ਮਜ਼ਦੂਰਾਂ ਨੂੰ ਨਹੀਂ ਦਿੱਤਾ ਜਾਂਦਾ, ਲਗਾਤਾਰ ਅਸੀਂ ਡੀਸੀ ਮੈਡਮ ਦੇ ਇਸੇ ਤਰ੍ਹਾਂ ਪੁਤਲੇ ਅ, ਵੱਖ-ਵੱਖ ਜਨਤਕ ਥਾਵਾਂ ਤੇ ਫੂਕਦੇ ਰਵਾਂਗੇ। ਧੰਨਵਾਦ।
ਮੈਂ ਹਰਦੀਪ ਸਿੰਘ, ਨਰੇਗਾ ਮਜ਼ਦੂਰ ਯੂਨੀਅਨ ਏਟਕ ਪੰਜਾਬ ਦਾ ਬਲਾਕ ਸਕੱਤਰ। ਅੱਜ ਅਸੀਂ ਡੀਸੀ ਮੈਡਮ ਦਾ ਸੱਤਵੀਂ ਵਾਰ ਪੁਤਲਾ ਫੂਕਿਆ ਹੈ। ਕਾਰਨ ਇਹ ਹੀ ਹੈ ਕਿ ਅਸੀਂ ਵਾਰ-ਵਾਰ ਜਿਹੜੇ ਮਨਰੇਗਾ ਦੇ ਕੰਮਾਂ ਨੂੰ ਲੈ ਕੇ ਵੀ ਇੱਕ ਪਾਰਦਰਸ਼ੀ ਤਰੀਕੇ ਨਾਲ ਚਲਾਏ ਜਾਣ, ਉਹਨਾਂ ਦੀ ਮੰਗ ਕਰ ਰਹੇ ਹਾਂ, ਔਰ ਸਾਨੂੰ ਵਾਰ-ਵਾਰ ਇੱਕੋ ਹੀ ਲਾਰਾ ਲੱਪਾ ਲਾ ਦਿੱਤਾ ਜਾਂਦਾ ਹੈ। ਕਹਿ ਦਿੰਦੇ ਆ ਵੀ ਅਸੀਂ ਕਰਾਂਗੇ, ਪਰ ਪਾਰਦਰਸ਼ੀ ਤਰੀਕੇ ਨਾਲ ਕੋਈ ਵੀ ਜਿਹੜਾ ਕੰਮ ਨਹੀਂ ਕੀਤਾ ਗਿਆ। ਔਰ ਮੇਟ ਬਣਾਉਣ ਦੀ ਗੱਲ ਕੀਤੀ ਸੀ, ਮੇਟ ਬਣਾਉਣ ਦੀ ਪ੍ਰਕਿਰਿਆ ਇੱਥੇ ਜਿਹੜੇ ਗਲਤ ਤਰੀਕੇ ਨਾਲ ਚੱਲ ਰਹੀ ਹੈ, ਉੱਥੇ ਜਾਂਦੇ ਆ ਔਰ ਸਾਨੂੰ ਆਪਸ ਵਿੱਚ ਜਿਹੜੇ ਹੈਗੇ ਆ ਲੜਾ ਦਿੰਦੇ ਆ। ਕਈ ਬੰਦਿਆਂ ਨੂੰ ਤਾਂ ਜਿਹੜੇ ਮਨਰੇਗਾ ਮਜ਼ਦੂਰਾਂ ਨੂੰ ਬੁਲਾਉਂਦੇ ਤੱਕ ਨਹੀਂ, ਉਹ ਆਪਦੀ ਮਰਜ਼ੀ ਨਾਲ ਜਿਹੜੇ ਸਰਪੰਚ ਹੈਗੇ ਆ ਉਹ ਮੇਟ ਰਜਿਸਟਰ ਕਰਾ ਦਿੰਦੇ ਆ ਆਪਦੀ ਮਰਜ਼ੀ ਮੁਤਾਬਕ, ਜੋ ਕਿ ਮੇਟ ਜਿਹੜੇ ਰਜਿਸਟਰ ਉਹ ਮਜ਼ਦੂਰਾਂ ਨੇ ਤੈਅ ਕਰਨਾ ਹੁੰਦਾ ਵੀ ਸਾਡਾ ਮੇਟ ਕੌਣ ਹੋਏਗਾ। ਅਸੀਂ ਇਸੇ ਤਰ੍ਹਾਂ ਵਾਰ-ਵਾਰ ਜਿਹੜਾ ਪ੍ਰਸ਼ਾਸਨ ਨੂੰ, ਮਨਰੇਗਾ ਪ੍ਰਸ਼ਾਸਨ ਨੂੰ ਵਾਰ-ਵਾਰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਹ ਇਹਨਾਂ ਨੂੰ ਕੋਈ ਜਿਹੜਾ ਪਾਰਦਰਸ਼ੀ ਤਰੀਕੇ ਨਾਲ ਇਹ ਕੰਮ ਜਿਹੜਾ ਹੈਗਾ ਮਜ਼ਦੂਰਾਂ ਨੂੰ ਮਿਲ ਸਕੇ।
ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਫਾਜ਼ਿਲਕਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।